ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ, ਤੇ ਇਸ ਡਿਜ਼ਾਈਨ ਨੂੰ ਤੁਸੀਂ ਬੱਚਿਆਂ ਦੀ ਕੋਟੀ ਤੇ, ਲੇਡੀਜ਼ ਕੋਟੀ ਤੇ ਕਿਤੇ ਵੀ ਪਾ ਸਕਦੇ ਜੇ। ਬਹੁਤ ਹੀ ਪਿਆਰਾ ਤੇ ਬਹੁਤ ਸੌਖਾ ਜਿਹਾ ਡਿਜ਼ਾਈਨ ਆ। 5-5 ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣੇ ਨੇ ਤੇ 6 ਸਲਾਈਆਂ ਦਾ ਟੋਟਲ ਡਿਜ਼ਾਈਨ ਆ, ਤੇ ਇਹਦੇ ਵਿੱਚੋਂ 3 ਸਲਾਈਆਂ ਸਿੰਪਲ ਉਲਟੀਆਂ ਸਿੱਧੀਆਂ ਬਣਦੀਆਂ ਨੇ ਤੇ 3 ਸਲਾਈਆਂ ਵਿੱਚ ਡਿਜ਼ਾਈਨ ਬਣਦਾ ਹੈ। ਤੇ 5-5 ਦੇ ਹਿਸਾਬ ਨਾਲ ਕੁੰਡੇ ਪਾ ਕੇ 2 ਕੁੰਡੇ ਆਪਾਂ ਵਾਧੂ ਪਾ ਲੈਣੇ ਨੇ। ਮੈਂ ਇੱਥੇ 17 ਕੁੰਡੇ ਪਾਏ ਨੇ, 5-5 ਦੇ ਹਿਸਾਬ ਨਾਲ 15 ਕੁੰਡੇ ਤੇ 2 ਕੁੰਡੇ ਵਾਧੂ ਪਾ ਕੇ 17 ਕੁੰਡੇ ਪਾਏ ਨੇ। ਤੇ ਸਿੱਧੀ ਸਾਈਡ ਤੋਂ ਹੀ ਇਹ ਡਿਜ਼ਾਈਨ ਸ਼ੁਰੂ ਹੋਣਾ ਹੈ। ਬਹੁਤ ਹੀ ਪਿਆਰਾ ਤੇ ਬਹੁਤ ਸਿੰਪਲ ਸੌਖਾ ਡਿਜ਼ਾਈਨ ਆ। ਬੱਚਿਆਂ ਦੀ ਕੋਟੀ ਤੇ ਤੁਸੀਂ ਪਾ ਸਕਦੇ ਜੇ, ਲੇਡੀਜ਼ ਦੇ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਵਾ। ਤੇ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਹੈ। ਤੇ ਜੇ ਤੁਹਾਨੂੰ ਸੂਟਾਂ ਦੇ ਵਿੱਚ ਇੰਟਰਸਟ ਹੈ ਜਾਂ ਸਟਿਚਿੰਗ ਦੇ ਵਿੱਚ ਕੋਈ ਵੀ ਤੁਹਾਨੂੰ ਇੰਟਰਸਟ ਹੈ ਤੇ ਤੁਸੀਂ ਮੇਰੇ ਦੂਸਰੇ ਚੈਨਲ ਨੂੰ ਜ਼ਰੂਰ ਸਪੋਰਟ ਕਰੋ। ਦੂਸਰੇ ਚੈਨਲ ਤੇ ਵਿਜ਼ਿਟ ਕਰ ਸਕਦੇ ਹੋ, ਜਿਸ ਦਾ ਨਾਮ ਹੈ ਸੂਟਾਂ ਦੇ ਸ਼ੌਕੀਨ, ਤੇ ਉਸ ਚੈਨਲ ਨੂੰ ਵੀ ਤੁਸੀਂ ਇਸ ਚੈਨਲ ਦੀ ਤਰ੍ਹਾਂ ਸਪੋਰਟ ਜ਼ਰੂਰ ਕਰੋ। ਡਿਜ਼ਾਈਨ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ, ਪੂਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਲੈਣੀ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸਿਓਂ ਪੂਰੀ ਸਿਲਾਈ ਸਿੱਧੀ ਸਿੱਧੀ ਬਣਾ ਲਾਂਗੇ। ਬਹੁਤ ਸਿੰਪਲ ਸੌਖਾ ਡਿਜ਼ਾਈਨ ਆ, ਬਹੁਤ ਪਿਆਰਾ ਲੱਗਦਾ ਹੈ ਬਣਿਆ ਹੋਇਆ, ਤੇ ਕਿਸੇ ਵੀ ਕਲਰ ਤੇ ਤੁਸੀਂ ਬਣਾ ਸਕਦੇ ਜੇ। ਬੱਚਿਆਂ ਦੇ ਜਿਵੇਂ ਡਾਰਕ ਡਾਰਕ ਬੇਬੀ ਵੂਲ ਹੁੰਦੀ ਆ, ਉਹਨਾਂ ਤੇ ਤੁਸੀਂ ਬਣਾ ਸਕਦੇ ਜੇ, ਤੇ ਕੋਈ ਵੀ ਕਲਰ ਤੇ ਤੁਸੀਂ ਬਣਾਓਗੇ ਤੇ ਡਿਜ਼ਾਈਨ ਜਿਹੜਾ ਬਹੁਤ ਹੀ ਉੱਠ ਕੇ ਆਏਗਾ। ਪੂਰੀ ਸਿਲਾਈ ਸਿੱਧੀ ਸਿੱਧੀ ਬਣਾ ਲਈ ਆ, ਸੌਰੀ। ਫਿਰ ਉਲਟੀ ਸਿਲਾਈ ਪੂਰੀ ਆਪਾਂ ਉਲਟੀ ਬਣਾ ਲੈਣੀ ਹੈ, ਸਾਰੇ ਕੁੰਡੇ ਉਲਟੇ ਬਣਾ ਲੈਣੇ ਆ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ 3 ਸਿਲਾਈਆਂ ਵਿੱਚ ਸਿੰਪਲ ਹੀ ਬਣਨੀ ਆ। ਪੂਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲਾਂਗੇ। ਦੂਸਰੀ ਸਿਲਾਈ ਬਣ ਗਈ ਆ। ਹੁਣ ਆਪਾਂ ਆ ਗਏ ਆ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਇਹ ਵੀ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਫਿਰ ਉਲਟੀ ਸਾਈਡ ਤੋਂ ਡਿਜ਼ਾਈਨ ਸਾਡਾ ਜਿਹੜਾ ਅੱਗੋਂ ਸ਼ੁਰੂ ਹੋਏਗਾ। 3 ਸਿਲਾਈਆਂ ਪਹਿਲਾਂ ਆਪਾਂ ਇਸੇ ਤਰ੍ਹਾਂ ਬਣਾ ਲੈਣੀਆਂ ਨੇ, ਇੱਕ ਸਿੱਧੀ ਬਣਾ ਲੈਣੀ ਆ, ਫਿਰ ਇੱਕ ਉਲਟੀ, ਫਿਰ ਇੱਕ ਸਿੱਧੀ। 3 ਸਿਲਾਈਆਂ ਬਣ ਗਈਆਂ। ਹੁਣ ਚੌਥੀ ਸਿਲਾਈ ਦੇ ਵਿੱਚ ਆਪਾਂ ਆਪਣਾ ਡਿਜ਼ਾਈਨ ਸ਼ੁਰੂ ਕਰਾਂਗੇ। ਹੁਣ ਆ ਗਏ ਹਾਂ ਚੌਥੀ ਸਿਲਾਈ ਤੇ ਉਲਟੇ ਪਾਸੇ। ਇੱਥੇ ਵੇਖੋ ਆਪਾਂ ਕੀ ਕਰਨਾ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਉਲਟਾ ਬਣਾ ਲਾਂਗੇ, ਇੱਕ ਕੁੰਡਾ ਉਲਟਾ। ਹੁਣ ਇਸ ਤਰ੍ਹਾਂ ਧਾਗਾ ਘੁਮਾ ਕੇ ਇੱਕ ਵਲ ਪਾ ਦਾਂਗੇ, ਫਿਰ ਅਗਲਾ ਕੁੰਡਾ ਉਲਟਾ। ਪੂਰੀ ਸਿਲਾਈ ਜਿਹੜੀ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ ਹੈ, ਹਰ ਇੱਕ ਕੁੰਡੇ ਦੇ ਨਾਲ ਇਸ ਤਰ੍ਹਾਂ ਅੱਗੇ ਇੱਕ ਵਲ ਪਾਉਂਦੇ ਜਾਣਾ। ਜਾਂ ਤੁਸੀਂ ਇਸ ਤਰ੍ਹਾਂ ਪਾ ਸਕਦੇ ਜਾਂ ਐਵੇਂ ਧਾਗਾ ਪਿੱਛੇ ਕਰਕੇ ਦੁਬਾਰਾ ਅੱਗੇ ਨੂੰ ਬੁਣ ਲਓ, ਤੇ ਫਿਰ ਵੀ ਵਲ ਪੈ ਜਾਏਗਾ, ਜਾਂ ਇਸ ਤਰ੍ਹਾਂ ਧਾਗਾ ਸਿਲਾਈ ਦੇ ਉੱਪਰ ਘੁਮਾ ਲਓ ਤੇ ਫਿਰ ਵੀ ਵਲ ਪੈ ਜਾਏਗਾ। ਇਹ ਵਲ ਜਿਹੜਾ ਆਪਾਂ ਕੁੰਡਿਆਂ ਨੂੰ ਲੂਜ਼ ਕਰਨ ਵਾਸਤੇ ਪਾਉਣਾ ਹੈ ਕਿ ਕੁੰਡੇ ਸਾਡੇ ਲੂਜ਼ ਹੋ ਜਾਣ। ਹੋਰ ਇਸ ਵਲ ਪਾਉਣ ਦਾ ਕੋਈ ਨਹੀਂ ਹੈਗਾ, ਮਤਲਬ ਆਪਾਂ ਕੋਈ ਕੁੰਡੇ ਵਧਾ ਨਹੀਂ ਰਹੇ, ਨਾ ਕੋਈ ਜਾਲੀ ਪਾਉਣੀ ਆ, ਬਸ ਕੁੰਡਿਆਂ ਨੂੰ ਲੂਜ਼ ਕਰਨ ਵਾਸਤੇ ਇਹ ਵਾਲਾ ਵਲ ਪਾਉਣਾ। ਸਾਰੇ ਕੁੰਡਿਆਂ ਦੇ ਨਾਲ ਆਪਾਂ ਵਲ ਜਿਹੜਾ ਉਹ ਪਾਉਂਦੇ ਜਾਣਾ ਹੈ। ਤੇ ਲਾਸਟ ਵਾਲਾ ਇੱਕ ਕੁੰਡਾ ਜਿਹੜਾ ਇਹਨੂੰ ਆਪਾਂ ਸਿੰਪਲ ਹੀ ਬਣਾ ਲੈਣਾ। ਚੌਥੀ ਸਿਲਾਈ ਬਣ ਗਈ। ਹੁਣ ਆ ਗਿਆ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰ ਲੈਣਾ, ਇੱਧਰ ਵਾਲੀ ਸਿਲਾਈ ਤੇ ਕਰ ਲਓ। ਫਿਰ ਪੰਜ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਖੋਲ੍ਹਣਾ। ਆਹ ਕੁੰਡੇ ਨੂੰ ਸਿਲਾਈ ਤੇ ਪਾ ਲਿਆ, ਇਹ ਜਿਹੜਾ ਵਲ ਆ ਇਹਨੂੰ ਨੀਚੇ ਸੁੱਟਤਾ। ਫਿਰ ਇਹ ਕੁੰਡੇ ਨੂੰ ਸਿਲਾਈ ਤੇ ਪਾ ਲਿਆ, ਆਹ ਵਲ ਜਿਹੜਾ ਇਹਨੂੰ ਨੀਚੇ ਸੁੱਟਤਾ। ਫਿਰ ਆਹ ਵਾਲੇ ਕੁੰਡੇ ਨੂੰ ਸਿਲਾਈ ਤੇ ਪਾਤਾ, ਵਲ ਨੀਚੇ ਸੁੱਟਤਾ। ਇਸੇ ਤਰ੍ਹਾਂ ਆਪਾਂ ਪੰਜ ਕੁੰਡੇ ਪਾ ਲੈਣੇ ਆ। ਇਹਨੂੰ ਵਲ ਨੂੰ ਨੀਚੇ ਸੁੱਟਤਾ, ਇਹ ਸਾਡੇ ਪੰਜ ਕੁੰਡੇ ਹੋ ਗਿਆ। ਵੇਖੋ, 1, 2, 3, 4, 5। ਹੁਣ ਇਹਨਾਂ ਪੰਜਾਂ ਕੁੰਡਿਆਂ ਨੂੰ ਆਪਾਂ ਇੱਧਰ ਵਾਲੀ ਸਿਲਾਈ ਤੇ ਪਾ ਲੈਣਾ, ਫਿਰ ਖੱਬੇ ਹੱਥ ਵਾਲੀ ਤੇ, ਤੇ ਇਸ ਤਰ੍ਹਾਂ ਬੈਕ ਲੂਪ ਦੇ ਨਾਲ ਇਹਨਾਂ ਨੂੰ ਇਕੱਠੇ ਬੁਣਨਾ ਹੈ। ਇੱਕ ਵਾਰੀ ਪਹਿਲਾਂ ਬੁਣ ਲਿਆ, ਫਿਰ ਇਸ ਤਰ੍ਹਾਂ ਧਾਗਾ ਘੁਮਾ ਲਿਆ, ਦੋ ਵਾਰ ਹੋ ਗਿਆ। ਫਿਰ ਇਹਨਾਂ ਨੂੰ ਇੱਕ ਵਾਰੀ ਬਣਾ ਲਿਆ, ਤਿੰਨ ਵਾਰ ਹੋ ਗਿਆ। ਫਿਰ ਇੱਕ ਵਾਰੀ ਧਾਗਾ ਘੁਮਾਇਆ ਤੇ ਚਾਰ ਵਾਰ ਹੋ ਗਿਆ, ਤੇ ਇੱਕ ਵਾਰੀ ਦੁਬਾਰਾ ਇਹਨਾਂ ਨੂੰ ਆਪਾਂ ਬਣਾ ਲਿਆ ਤੇ ਇਹ ਹੋ ਗਿਆ ਸਾਡਾ ਪੰਜ ਵਾਰ। ਪੰਜ ਤੋਂ ਫਿਰ ਪੰਜ ਕੁੰਡੇ ਹੋ ਗਏ ਆ। ਵੇਖੋ, 1, 2, 3, 4 ਤੇ 5। ਫਿਰ ਅੱਗੇ ਇਸੇ ਤਰ੍ਹਾਂ ਪੰਜ ਕੁੰਡੇ ਲੂਜ਼ ਕਰਾਂਗੇ। ਪਹਿਲਾਂ ਵਲ ਨੀਚੇ ਸੁੱਟ ਲੈਣਾ, ਫਿਰ ਇਹ ਕੁੰਡੇ ਨੂੰ ਖੋਲ੍ਹ ਲੈਣਾ, ਵਲ ਨੀਚੇ ਸੁੱਟ ਲਿਆ, ਫਿਰ ਕੁੰਡਾ ਖੋਲ੍ਹ ਲਿਆ, ਵਲ ਜਿਹੜਾ ਇਸ ਤਰ੍ਹਾਂ ਆਪਾਂ ਨੀਚੇ ਸੁੱਟਦੇ ਜਾਣਾ। 3, 4 ਤੇ 5। ਪੰਜ ਕੁੰਡੇ ਖੋਲ੍ਹ ਲਿਆ, ਫਿਰ ਇੱਧਰ ਵਾਲੀ ਸਿਲਾਈ ਤੇ ਪਾ ਕੇ ਇਹਨਾਂ ਤੋਂ ਪੰਜਾਂ ਤੋਂ ਪੰਜ ਬਣਾਉਣੇ ਆ। ਇੱਕ ਵਾਰੀ ਬਣਾ ਲਿਆ, ਦੋ ਵਾਰ, ਤਿੰਨ ਵਾਰ, ਚਾਰ ਵਾਰ ਤੇ ਪੰਜ ਵਾਰ। ਪੰਜ ਕੁੰਡਿਆਂ ਤੋਂ ਫਿਰ ਆਪਾਂ ਪੰਜ ਕੁੰਡੇ ਬਣਾ ਲਏ। ਫਿਰ ਪੰਜ ਕੁੰਡੇ ਲੂਜ਼ ਕਰਾਂਗੇ, 2, 3, 4 ਤੇ 5। ਇਹ ਪੰਜ ਕੁੰਡਿਆਂ ਤੋਂ ਫਿਰ ਇਸ ਤਰੀਕੇ ਦੇ ਨਾਲ ਪੰਜ ਕੁੰਡੇ ਬਣਾਉਣੇ ਆ, 3, 4 ਤੇ 5। ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਿੱਧਾ ਹੀ ਬਣਾ ਲੈਣਾ। ਡਿਜ਼ਾਈਨ ਦੀ ਸਾਡੀ ਪੰਜਵੀਂ ਸਿਲਾਈ ਬਣ ਗਈ। ਹੁਣ ਛੇਵੀਂ ਸਿਲਾਈ ਉਲਟੇ ਪਾਸਿਓਂ ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾਉਣੇ ਆ। ਤੇ ਇਹ ਕੁੰਡਿਆਂ ਨੂੰ ਤੁਸੀਂ ਪੰਜ ਕੁੰਡਿਆਂ ਨੂੰ ਧਿਆਨ ਨਾਲ ਬਣਾਉਣਾ, ਕੋਈ ਵੱਧ ਘੱਟ ਨਾ ਜਾਵੇ, ਸਾਰੇ ਪੰਜ ਦੇ ਪੰਜ ਕੁੰਡੇ ਹੀ ਰਹਿਣੇ ਚਾਹੀਦੇ ਨੇ। ਤੁਸੀਂ ਗਿਣ ਕੇ ਵੀ ਬੁਣ ਸਕਦੇ, ਜਿਵੇਂ 1, 2, 3, 4 ਤੇ 5, ਫਿਰ 1, 2, 3, 4, 5। ਇਸ ਤਰ੍ਹਾਂ ਸਾਡੇ ਕੁੰਡੇ ਜਿਹੜੇ ਜਦੋਂ ਆਪਾਂ ਗਿਣਤੀ ਨਾਲ ਬਣਾਈਏ ਤੇ ਪੂਰੇ ਰਹਿੰਦੇ ਨੇ। ਇਹ ਵੇਖੋ, ਇਸ ਤਰੀਕੇ ਦਾ ਡਿਜ਼ਾਈਨ ਜਿਹੜਾ ਬਣਦਾ ਜਾਂਦਾ ਹੈ। ਇਸ ਤਰ੍ਹਾਂ ਹੁੰਦਾ ਡਿਜ਼ਾਈਨ ਬਣ ਕੇ। ਇਹੋ ਫੇਰ ਆਪਾਂ ਇੱਥੋਂ ਸਿੱਧੀ ਸਿਲਾਈ ਸ਼ੁਰੂ ਕਰਨੀ ਆ। ਇਹੀ ਜਦੋਂ ਆਪਾਂ 6 ਸਿਲਾਈਆਂ ਅੱਗੇ ਤੋਂ ਅੱਗੇ ਬਣਾਉਂਦੇ ਜਾਣਾ ਆ ਤੇ ਡਿਜ਼ਾਈਨ ਸਾਡਾ ਜਿਹੜਾ ਐਵੇਂ ਬਣਨਾ। ਬਹੁਤ ਹੀ ਸੋਹਣਾ ਲੱਗਦਾ ਹੈ ਡਿਜ਼ਾਈਨ ਤੇ ਬਹੁਤ ਸੌਖਾ ਡਿਜ਼ਾਈਨ ਹੈ। ਜੇਕਰ ਤੁਹਾਨੂੰ ਵੀ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।